ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।
ਪੰਜਾਬ ਦੇ ਜਲੰਧਰ ਜ਼ਿਲ੍ਹੇ ਦੀ ਨਕੋਦਰ ਤਹਿਸੀਲ ਵਿੱਚ ਪੈਂਦੇ ਮਸ਼ਹੂਰ pind shankar ਨੂੰ ਸਿਆਸਤਦਾਨਾਂ ਦੇ ਨਾਲ-ਨਾਲ ਪਹਿਲਵਾਨਾਂ ਦਾ ਪਿੰਡ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਪਿੰਡ ਨੇ ਤਕਰੀਬਨ ਪੰਜ ਛੇ ਦਹਾਕੇ ਪਹਿਲਾਂ ਬਹੁਤ ਹੀ ਉੱਚ ਕੋਟੀ ਦੇ ਪਹਿਲਵਾਨ ਪੈਦਾ ਕੀਤੇ, ਜਿਨ੍ਹਾਂ ਵਿੱਚ ਰੁਸਤਮੇ ਹਿੰਦ ਸਰਦਾਰ ਗੁਰਦਾਵਰ ਸਿੰਘ, ਜਿਨ੍ਹਾਂ ਨੇ ਪੂਰੇ ਭਾਰਤ ਵਿੱਚ ਪਿੰਡ ਦਾ ਨਾਮ ਰੌਸ਼ਨ ਕੀਤਾ। ਇਸ ਤੋਂ ਇਲਾਵਾ ਬਿੰਦਰ ਸਿੰਘ ਪਹਿਲਵਾਨ, ਰੁਸਤਮੇ ਅਫਰੀਕਾ, ਸਰਵਣ ਸਿੰਘ ਢਾਡੀ, ਚੈਨ ਸਿੰਘ, ਧਿਆਨ ਸਿੰਘ, ਥੰਮਣ ਸਿੰਘ ਅਫਰੀਕਾ, ਨਿਰੰਜਣ ਸਿੰਘ, ਅਜਾਇਬ ਸਿੰਘ ਇੰਗਲੈਂਡ ਤੇ ਭੇਡੂ ਉੱਚ ਕੋਟੀ ਦੇ ਪਹਿਲਵਾਨ ਹੋਏ। ਮੌਜੂਦਾ ਸਮੇਂ ਸ਼ੰਕਰ ਪਿੰਡ ਦਾ ਜਗਰੂਪ ਪਹਿਲਵਾਨ ਪੰਜਾਬ ਦੀਆਂ ਛਿੰਝਾਂ ਵਿੱਚ ਚੰਗਾ ਨਾਮ ਬਣਾ ਚੁੱਕਾ ਹੈ। ਇਸੇ ਤਰ੍ਹਾਂ ਕੈਨੇਡਾ ਵਿੱਚ ਏਕਮ ਸਿੰਘ ਤੱਖਰ ਨੇ ਵੀਹ ਸੌ ਤੇਈ ਵਿੱਚ ਬੀ ਸੀ ਚੈਂਪੀਅਨਸ਼ਿਪ ਵਿੱਚ ਤੇ ਕੈਨੇਡਾ ਨੈਸ਼ਨਲ ਹੈਵੀਵੇਟ ਵਿੱਚ ਗੋਲਡ ਮੈਡਲ ਪ੍ਰਾਪਤ ਕਰਕੇ ਪਿੰਡ ਦਾ ਨਾਮ ਰੌਸ਼ਨ ਕੀਤਾ। ਸ਼ੰਕਰ ਅਖਾੜੇ ਦਾ ਪਹਿਲਵਾਨ ਵਰਿੰਦਰ ਯੂਨੀਵਰਸਿਟੀ ਵਿੱਚ ਗੋਲਡ ਮੈਡਲ ਜਿੱਤ ਚੁੱਕਾ ਹੈ ਤੇ ਲੱਖਾ ਸ਼ੰਕਰੀਆ ਵੀ ਛਿੰਝਾਂ ਵਿੱਚ ਚੰਗੀ ਖੇਡ ਦਿਖਾ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਐਨ ਆਰ ਆਈ ਵੀਰਾਂ ਦਾ ਅਤੇ ਸਪੈਸ਼ਲੀ ਆਪਣੇ ਕੋਚ ਸਾਹਿਬ ਦਾ ਧੰਨਵਾਦ ਕਰਦਾ ਹਾਂ ਅਤੇ ਜਿਹੜੇ ਕਿ ਸਾਨੂੰ ਇੰਨੀ ਸਪੋਰਟ ਕਰਦੇ ਅਤੇ ਮਿਹਨਤ ਕਰਾਉਂਦੇ ਆ, ਅਤੇ ਮੈਂ ਉਮੀਦ ਕਰਦਾ ਕਿ ਅਸੀਂ ਆਉਣ ਵਾਲੇ ਭਵਿੱਖ ਵਿੱਚ ਭਵਿੱਖ ਵਿੱਚ ਉਹਨਾਂ ਦੀ ਸੋਚ 'ਤੇ ਖੜੇ ਉਤਰਾਂਗੇ ਜੀ।
ਸ਼ੰਕਰ ਪਿੰਡ ਦਾ ਪਹਿਲਵਾਨੀ ਦੇ ਦੌਰ ਵਿੱਚ ਇਹੋ ਜਿਹਾ ਸਮਾਂ ਵੀ ਆਇਆ ਕਿ ਪਹਿਲਵਾਨਾਂ ਦੇ ਨਾਂ ਨਾਲ ਜਾਣੇ ਜਾਂਦੇ pind shankar ਵਿੱਚ ਪਹਿਲਵਾਨੀ ਅਲੋਪ ਹੋ ਗਈ ਲੱਗਦੀ ਸੀ। ਕਹਿੰਦੇ ਨੇ ਕਿ ਚੰਗੀ ਸੋਚ ਨਾਲ ਲਾਏ ਬੂਟਿਆਂ ਦਾ ਕਦੇ ਵੀ ਬੀਜ ਨਾਸ਼ ਨਹੀਂ ਹੁੰਦਾ, ਸਮਾਂ ਆਉਣ ਤੇ ਉਹ ਫਿਰ ਫੁੱਟ ਜਾਂਦੇ ਨੇ। ਪਰਮਾਤਮਾ ਦੀ ਮਿਹਰ ਸਦਕਾ ਸ਼ੰਕਰ ਵਿੱਚ ਬਜ਼ੁਰਗਾਂ ਦੀ ਵਿਰਾਸਤ ਪਹਿਲਵਾਨੀ ਦੇ ਫੁੱਲ ਫਿਰ ਖਿੜਨੇ ਸ਼ੁਰੂ ਹੋਏ ਤੇ ਕੁਝ ਸਾਲ ਪਹਿਲਾਂ ਪਿੰਡ ਵਿੱਚ ਗੁਰਦੁਆਰਾ ਪੰਜ ਪੀਰ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਨਜ਼ਦੀਕ ਸੁੱਚੇ ਪਹਿਲਵਾਨ ਦੇ ਖੂਹ ਤੇ ਰੁਸਤਮੇ ਹਿੰਦ ਗਿਰਦਾਵਰ ਪਹਿਲਵਾਨ ਦੇ ਨਾਮ ਨਾਲ ਪਹਿਲਵਾਨਾਂ ਲਈ akhada ਸ਼ੁਰੂ ਹੋਇਆ, ਜਿਸ ਵਿੱਚ ਪਿੰਡ ਦੇ ਤੇ ਨਾਲ ਲੱਗਦੇ ਪਿੰਡਾਂ ਦੇ ਨੌਜਵਾਨ ਆਉਣ ਲੱਗੇ। ਪਿੰਡ ਦੇ ਹੀ ਪ੍ਰਸਿੱਧ ਫਰੰਗੀ ਪਹਿਲਵਾਨ ਬੱਚਿਆਂ ਨੂੰ ਪਹਿਲਵਾਨੀ ਦੇ ਗੁਰ ਸਿਖਾਉਣ ਲੱਗੇ।
ਮੌਜੂਦਾ ਸਮੇਂ ਵਿੱਚ ਅਖਾੜੇ ਵਿੱਚ ਕਮਲ ਕੋਚ ਹਨ, ਜੋ ਨੌਜਵਾਨਾਂ ਦਾ ਤੇ ਅਖਾੜੇ ਦਾ ਪਹਿਲਵਾਨੀ ਵਿੱਚ ਨਾਮ ਚਮਕਾਉਣ ਲਈ ਪੂਰੀ ਮਿਹਨਤ ਕਰ ਰਹੇ ਹਨ।
ਮੈਨੂੰ ਤਿੰਨ ਸਾਲ ਹੋ ਗਏ ਜੀ ਗਿਰਦਾਵਰ ਭਲਵਾਨ ਦੇ ਨਾਂ 'ਤੇ ਜੋ akhada ਸ਼ੰਕਰ ਦੇ ਵਿੱਚ ਚੱਲਦਾ ਪਿਆ। ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਇਸ ਅਖਾੜੇ ਦੇ ਵਿੱਚ ਆਇਆ ਸੀਗਾ ਅਤੇ ਉਸ ਟਾਈਮ ਅਖਾੜੇ ਦੇ ਵਿੱਚ ਮੁੰਡੇ ਤਾਂ ਸੀ, ਪਰ ਮੁੰਡੇ ਬਹੁਤ ਘੱਟ ਸੀਗੇ ਉਸ ਟਾਈਮ ਵੀ, ਜਿਵੇਂ ਸੱਤ ਅੱਠ ਮੁੰਡੇ ਕਹਿ ਲਓ ਵੀ ਉਸ ਟਾਈਮ ਅਖਾੜੇ ਦੇ ਵਿੱਚ ਸੀ। ਅਤੇ ਅੱਜ ਤੁਸੀਂ ਦੇਖ ਰਹੇ ਆ akhada ਪਿੱਛੇ ਆਪਣੇ ਮੁੰਡੇ ਜ਼ੋਰ ਕਰ ਰਹੇ ਆ। ਇਸ ਟਾਈਮ ਮੌਜੂਦਾ ਅਖਾੜੇ ਦੇ ਵਿੱਚ ਆਪਣੇ ਕੋਲ ਚੌਵੀ ਪੱਚੀ ਮੁੰਡੇ ਅਖਾੜੇ ਪ੍ਰੈਕਟਿਸ ਲਈ ਸਵੇਰੇ ਸ਼ਾਮ ਆਉਂਦੇ ਆ ਜੀ। ਦੇਖੋ ਜੀ, ਆਸ ਤਾਂ ਮੈਨੂੰ ਬਹੁਤ ਆ ਜੀ ਇਹਨਾਂ ਮੁੰਡਿਆਂ 'ਤੇ ਆਸ ਬਹੁਤ ਆ। ਬਾਕੀ ਤਿਆਰ ਜਿੱਦਾਂ ਮੇਰੇ ਕੋਲ ਤਿੰਨ ਚਾਰ ਮੇਰੇ ਮੁੰਡੇ ਵਧੀਆ ਜਿਹੜੇ ਬਾਹਰ ਵਧੀਆ ਲੈਵਲ 'ਤੇ ਖੇਡਦੇ ਆ, ਜਿਵੇਂ ਜਗਰੂਪ ਆ, ਵਰਿੰਦਰ ਆ, ਲੱਖਾ ਆ, ਫਿਰ ਹੋਰ ਛੋਟੇ ਮੁੰਡੇ ਆ ਗੁਲਾਬਦੀਨ ਆ, ਸਾਦਕ ਆ, ਅਤੇ ਮੇਰੇ ਕੋਲ ਛੋਟੇ ਮੁੰਡੇ ਹੋਰ ਵੀ ਸੈੱਟ ਮੇਰਾ ਸੋਹਣਾ ਬਣਿਆ ਹੋਇਆ ਸੈੱਟ ਮੇਰਾ। ਅਤੇ ਜਿਵੇਂ ਜਗਰੂਪ ਆ ਦੋ ਨੰਬਰ ਦੀਆਂ ਝੰਡੀਆਂ 'ਤੇ ਘੁਲਦਾ, ਤਿੰਨ ਨੰਬਰ ਦੀਆਂ ਝੰਡੀਆਂ 'ਤੇ ਵੀ ਘੁਲਦਾ। ਵਰਿੰਦਰ ਤਿੰਨ ਨੰਬਰ ਦੀ ਝੰਡੀਆਂ 'ਤੇ ਘੁਲਦਾ ਆ, ਕਾਫੀ ਥਾਵਾਂ ਤੋਂ ਪੱਟ ਕੇ ਗੁਰਜਾਂ ਜਿੱਤੀਆਂ ਆ। ਜਗਰੂਪ ਨੇ ਪੱਟ ਕੇ ਗੁਰਜਾਂ ਜਿੱਤੀਆਂ ਹੋਈਆਂ, ਲੱਖੇ ਨੇ ਕਾਫੀ ਪੱਟ ਕੇ ਜਿੱਤੇ ਹੋਏ ਆ। ਅਤੇ ਮੇਰੇ ਕੋਲ ਵਧੀਆ ਲੈਵਲ ਦੇ ਮੁੰਡੇ, ਜਾਣੀ ਕਿ ਆਸ ਆ ਵੀ ਹੋਰ ਮੈਂ ਤਿਆਰ ਕਰ ਸਕਦਾ, ਵੀ ਸਾਲ ਦੋ ਸਾਲ ਨੂੰ ਮੈਂ ਅਖਾੜੇ ਦਾ ਨਾਮ ਹੋਰ ਉੱਚਾ ਕਰ ਸਕਦਾ ਜੀ। ਦੇਖੋ ਜੀ, ਛਿੰਝਾਂ ਤਾਂ ਕਾਫੀ ਪਿੰਡਾਂ ਤੱਕ ਅਸੀਂ ਜਾ ਚੁੱਕੇ ਹਾਂ ਵੀ ਇਹ ਤਾਂ ਚਲੋ ਨਿਆਣੇ ਵੀ ਦੱਸ ਸਕਦਾ ਵੀ ਇਹ ਹੁਣ ਤੱਕ ਵੀ ਉਹਨਾਂ ਛਿੰਝਾਂ 'ਚ ਜਾਂਦੇ ਆ ਜਿਨ੍ਹਾਂ ਦਾ ਕਦੀ ਇਹਨਾਂ ਨੇ ਦੇਖੀਆਂ ਵੀ ਨਹੀਂ ਜਾਂ ਕਦੇ ਸੁਣੀਆਂ ਵੀ ਨਹੀਂ ਉਸ ਪਿੰਡਾਂ ਦੀਆਂ ਛਿੰਝਾਂ। ਵੀ ਪੰਜਾਬ ਦੀਆਂ ਤਾਂ ਕਾਫੀ, ਪੰਜਾਬ, ਹਿਮਾਚਲ, ਅਨੰਦਪੁਰ ਵਾਲੀ ਸਾਈਡ 'ਤੇ ਕਾਫੀ ਛਿੰਝਾਂ ਤੱਕ ਅਸੀਂ ਜਾ ਚੁੱਕੇ ਹਾਂ। ਵੀ ਹਰੇਕ ਜਗ੍ਹਾ ਸ਼ੰਕਰ ਦਾ akhada ਜਾਣੀ ਕਿ ਲੱਗਾ ਹੁੰਦਾ ਆ, ਵੀ ਇਸ ਟਾਈਮ ਸ਼ੰਕਰ ਅਖਾੜੇ ਦਾ ਸਟੈਂਡਰਡ ਵੀ ਹੈ ਉੱਚੇ ਲੈਵਲ ਤੱਕ ਹੈ ਹੁਣ। ਹੁਣ ਜਾਣੀ ਕਿ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਪੰਜਾਬ, ਹਿਮਾਚਲ ਅਤੇ ਹਰਿਆਣੇ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਸ਼ੰਕਰ ਦੇ ਵਿੱਚ ਗਿਰਦਾਵਰ ਭਲਵਾਨ ਦੇ ਨਾਮ 'ਤੇ akhada ਚੱਲਦਾ ਆ। ਦੇਖੋ ਜੀ, ਐਨ ਆਰ ਆਈ ਵੀਰਾਂ ਦੀ ਬਹੁਤ ਵੱਡੀ ਸਪੋਰਟ ਆ ਜੀ। ਸਭ ਤੋਂ ਪਹਿਲਾ ਵੱਡਾ ਉਪਰਾਲਾ ਜਿਹੜਾ ਕਿ ਸੁੱਚੇ ਪਹਿਲਵਾਨ ਨੇ ਅਤੇ ਸ਼ਿੰਗਾਰਾ ਸਿੰਘ ਪਹਿਲਵਾਨ ਜਿਹੜੇ ਤਾਇਆ ਜੀ ਬਾਹਰ ਕੈਨੇਡਾ ਬੈਠੇ, ਉਹਨਾਂ ਨੇ ਜਿਹੜਾ akhada ਖੋਲ੍ਹਿਆ ਆਪਣੀ ਜ਼ਮੀਨ ਦੇ ਵਿੱਚੋਂ ਵੀ ਅਖਾੜੇ ਨੂੰ ਇੰਨਾ ਹਿੱਸਾ ਦਿੱਤਾ ਹੋਇਆ, ਠੀਕ ਆ ਜੀ, ਸਭ ਤੋਂ ਵੱਡਾ ਉਪਰਾਲਾ ਇਹਨਾਂ ਦਾ। ਉਸ ਤੋਂ ਬਾਅਦ ਐਨ ਆਰ ਆਈ ਵੀਰਾਂ ਦਾ ਇੰਨਾ ਕੁ ਵੱਡਾ ਉਪਰਾਲਾ ਵੀ ਮੁੰਡਿਆਂ ਦੀ ਜੋ ਖੁਰਾਕ ਦਾ ਰਸਤ ਪਾਣੀ ਸਾਰਾ ਵੀ ਐਨ ਆਰ ਆਈ ਵੀਰਾਂ ਵੱਲੋਂ ਆਉਂਦਾ ਆ। ਫਿਰ ਛਿੰਝ ਕਮੇਟੀ ਸਾਡੀ ਸਪੋਰਟ ਕਰਦੀ ਆ ਜੀ। ਹਾਂਜੀ, ਸਾਡੇ ਕੋਲ ਹਰੇਕ ਚੀਜ਼ ਦੀ ਫੈਸਿਲਿਟੀ ਹੈ ਵੀ ਜੇ ਕੋਈ ਪਹਿਲਵਾਨ ਬਾਹਰੋਂ ਆਣ ਕੇ ਸਾਡੇ ਕੋਲ ਰਹਿਣਾ ਵੀ ਚਾਹੁੰਦਾ ਆ ਤਾਂ ਉਹਦੇ ਲਈ ਸਾਡੇ ਕੋਲ ਕਮਰੇ ਵੀ ਬਣੇ ਹੋਏ ਆ। ਅਤੇ ਮੇਰਾ ਨੰਬਰ ਤਕਰੀਬਨ ਸਾਰੀਆਂ ਛਿੰਝ ਕਮੇਟੀਆਂ ਕੋਲ, ਪਹਿਲਵਾਨਾਂ ਕੋਲ ਮੇਰਾ ਨੰਬਰ, ਫੋਨ ਨੰਬਰ ਹੈ ਸਾਰਿਆਂ ਕੋਲ, ਤਾਂ ਮੇਰੇ ਨਾਲ ਸਿੱਧਾ ਕੰਟੈਕਟ ਵੀ ਕਰ ਸਕਦੇ, ਅਖਾੜੇ ਆਣ ਕੇ ਸੁੱਚਾ ਸਿੰਘ ਭਲਵਾਨ ਨੂੰ ਮਿਲ ਸਕਦੇ ਆ। ਅਤੇ ਅਖਾੜੇ ਦੇ ਵਿੱਚ ਜਾਣੀ ਕਿ ਜੇ ਉਹ ਰਹਿਣਾ ਚਾਹੁੰਦਾ, ਸਵੇਰੇ ਸ਼ਾਮ ਪ੍ਰੈਕਟਿਸ ਕਰਨਾ ਚਾਹੁੰਦਾ ਤਾਂ ਅਸੀਂ ਉਹਦੇ ਲਈ ਅਵੇਲੇਬਲ ਹੈ।
ਤੇ ਰਿਹਾਇਸ਼ ਤੋਂ ਬਿਨਾਂ ਖਾਣ ਪੀਣ ਦਾ ਜਾਂ ਹੋਰ ਸਹੂਲਤਾਂ ਵੀ ਆ?
ਖਾਣ ਪੀਣ ਦੀਆਂ ਸਹੂਲਤਾਂ ਜੀ, ਬਦਾਮ ਅਤੇ ਤੇਲ ਸਾਬਣ ਜੋ ਵੀ ਭਲਵਾਨਾਂ ਦਾ, ਉਹ ਇੱਥੇ ਅਖਾੜੇ ਵੱਲੋਂ ਦਿੱਤਾ ਜਾਂਦਾ ਜੀ, ਐਨ ਆਰ ਆਈ ਵੀਰਾਂ ਦੀ ਸਪੋਰਟ ਨਾਲ।
ਹਾਂਜੀ।
ਮੈਂ ਜਸਦੇਵ ਸਿੰਘ, ਪ੍ਰਧਾਨ ਛਿੰਝ ਕਮੇਟੀ ਸ਼ੰਕਰ। ਸਾਡੇ ਜੋ ਇਹ akhada ਰੁਸਤਮ ਹਿੰਦ ਗੁਰਦਾਵਰ ਸਿੰਘ ਪਹਿਲਵਾਨ ਦੇ ਨਾਲ ਚੱਲਦਾ, ਇਹ ਬਹੁਤ ਹੀ ਵਧੀਆ ਗੱਲ ਹੈ ਕਿ ਉਹਨਾਂ ਨੌਜਵਾਨਾਂ ਨੂੰ ਮੁੜ ਕੇ ਉਤਸ਼ਾਹ ਮਿਲਿਆ ਭਲਵਾਨੀ ਲਈ। ਪਹਿਲਵਾਨ ਸਾਡੇ ਅੱਗੇ ਵੀ ਬਹੁਤ ਮਸ਼ਹੂਰ ਪਹਿਲਵਾਨ ਹੋਏ ਆ ਇਸ ਅਖਾੜੇ 'ਚੋਂ। ਹੁਣ ਉਹਨਾਂ ਦੇ ਨਾਂ 'ਤੇ ਹੀ akhada ਚਲਾ ਰਿਹਾ ਸੁੱਚਾ ਸਿੰਘ ਪਹਿਲਵਾਨ ਆਪਣੇ ਖੂਹ ਦੇ ਉੱਤੇ, ਜਿੱਥੇ ਕਿ ਅੱਜ ਕੱਲ੍ਹ ਪੰਦਰਾਂ ਵੀਹ ਬੱਚੇ ਸ਼ੰਕਰ ਦੇ ਅਤੇ ਲਾਂਭਲੇ ਪਿੰਡਾਂ ਦੇ ਜ਼ੋਰ ਕਰਦੇ ਆ। ਛਿੰਝ ਕਮੇਟੀ ਵੱਲੋਂ ਵੀ ਉਹਨਾਂ ਦੀ ਬਹੁਤ ਸਹਾਇਤਾ ਕੀਤੀ ਜਾਂਦੀ ਹੈ ਹਰੇਕ ਸਾਲ ਅਤੇ ਉਹਨਾਂ ਨੂੰ ਉਤਸ਼ਾਹਤ ਕੀਤਾ ਜਾਂਦਾ ਬੱਚਿਆਂ ਨੂੰ, ਤਾਂ ਕਿ ਨਸ਼ਿਆਂ ਨੂੰ ਛੱਡ ਕੇ ਅਤੇ ਭਲਵਾਨੀ ਵੱਲ ਹੋਣ, ਆਪਣੀ ਸਿਹਤ ਸਿਹਤ ਸੰਭਾਲਣ ਅਤੇ ਆਪਣੇ ਪਿੰਡ ਦਾ ਨਾਂ ਉੱਚਾ ਕਰਨ। ਛਿੰਝ ਕਮੇਟੀ ਵੱਲੋਂ ਹਰ ਇੱਕ ਤਰ੍ਹਾਂ ਦੀ ਉਹਨਾਂ ਨਾਲ ਸਪੋਰਟ ਕੀਤੀ ਜਾਂਦੀ ਆ, ਮਾਲੀ ਮਦਦ ਵੀ, ਉੱਦਾਂ ਵੀ ਉਹਨਾਂ ਨੂੰ ਸਪੋਰਟ ਕਰਦੇ ਅਸੀਂ ਅਤੇ ਕਰਦੇ ਰਵਾਂਗੇ ਜਿੰਨੇ ਚਿਰ ਅਸੀਂ ਹੈਗੇ ਆ। ਸਾਡੇ ਪਿੰਡ ਨੂੰ ਬੜਾ ਮਾਣ ਹੈ ਇਸ ਅਖਾੜੇ 'ਤੇ। akhada ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰੇ।
ਇਸੇ ਹੀ ਅਖਾੜੇ ਵਿੱਚ ਉਸਤਾਦਾਂ ਵੱਲੋਂ ਤਰਾਸ਼ੇ ਪਹਿਲਵਾਨ ਜਗਰੂਪ ਸਿੰਘ, ਵਰਿੰਦਰ, ਲੱਖਾ ਤੇ ਹੋਰ ਨੌਜਵਾਨ ਪੰਜਾਬ ਵਿੱਚ ਹੋਣ ਵਾਲੇ ਛਿੰਝ ਮੇਲਿਆਂ ਵਿੱਚ ਚੰਗੇ ਲੈਵਲ ਦੀਆਂ ਕੁਸ਼ਤੀਆਂ ਲੜ ਰਹੇ ਹਨ। ਇਸ ਅਖਾੜੇ ਵਿੱਚ ਪੱਚੀ ਤੋਂ ਵੱਧ ਨੌਜਵਾਨ ਪਹਿਲਵਾਨੀ ਦੇ ਗੁਰ ਸਿੱਖ ਰਹੇ ਹਨ। ਇਸ ਅਖਾੜੇ ਦੇ ਸੰਚਾਲਕ ਸੁੱਚਾ ਪਹਿਲਵਾਨ ਨੇ ਦੱਸਿਆ ਕਿ ਇਸ ਅਖਾੜੇ ਵਿੱਚ ਕੋਈ ਵੀ ਨੌਜਵਾਨ ਬੱਚਾ ਪਹਿਲਵਾਨੀ ਸਿੱਖਣ ਲਈ ਆ ਸਕਦਾ ਹੈ ਤੇ ਦੂਰ ਤੋਂ ਆਉਣ ਵਾਲੇ ਬੱਚਿਆਂ ਲਈ ਰਿਹਾਇਸ਼ ਦਾ ਪ੍ਰਬੰਧ ਵੀ ਹੈ। ਪਿੰਡ ਦੇ ਵਿੱਚ ਜਿਹੜਾ ਦੁਬਾਰਾ ਭਲਵਾਨੀ ਨੂੰ ਸੁਰਜੀਤ ਕਰਨ ਦੇ ਲਈ ਇਹ ਇੱਕ ਬਹੁਤ ਵੱਡਾ ਉਪਰਾਲਾ ਆ ਤੇ ਇਸ ਉਪਰਾਲੇ ਦੇ ਨਾਲ ਜਿਹੜੇ ਬਹੁਤ ਸਾਰੇ ਨੌਜਵਾਨ ਆ ਇੱਥੇ ਆਪਣਾ ਭਵਿੱਖ ਬਣਾ ਰਹੇ ਆ। ਕੀ ਕਹਿਣਾ ਚਾਹੁੰਦੇ ਆ ਕਿ ਕਿੰਨੀ ਕੁ ਸਪੋਰਟ ਮਿਲ ਰਹੀ ਆ ਐਨ ਆਰ ਆਈਆਂ ਦੀ ਜਾਂ ਹੋਰ ਪਿੰਡ ਵਾਸੀਆਂ ਦੀ?
ਸਪੋਰਟ ਬਾਹਰਲਿਆਂ ਦੀ ਬਹੁਤ ਮਿਲਦੀ ਆ ਅਤੇ ਆਉਣ ਆਉਣ ਦੇ ਸਮੇਂ 'ਚ ਮੈਨੂੰ ਉਮੀਦ ਹੈ ਵੀ ਮੁੰਡੇ ਤਾਂ ਹੋ ਜਾਣੇ ਆ।
ਹੋਰ ਇਲਾਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਸੋਚਦੇ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਭਲਵਾਨੀ ਦੇ ਵੱਲ ਪਾਉਣਾ ਆ ਤੇ ਇਸ ਅਖਾੜੇ ਦੇ ਵਿੱਚ ਆਉਣੇ ਚਾਹੁੰਦੇ ਹੋਣ?
ਉਹ ਆ ਆ ਸਕਦੇ ਬੱਚੇ।
ਕਿਸੇ ਪਿੰਡ ਦਾ ਵੀ, ਕਿਸੇ ਇਲਾਕੇ ਦਾ ਵੀ ਕੋਈ ਵੀ ਆ ਸਕਦਾ।
ਕਿਸੇ ਦਾ ਵੀ ਹੋਵੇ, ਦੂਰ ਨੇੜੇ ਦੇ ਜਿਹਨੇ ਵੀ ਛੱਡਣਾ ਛੱਡ ਦੇਣੇ, ਸਾਡੇ ਉੱਪਰ ਰਹਿਣ ਲਈ ਬਣਾਏ ਆ, ਰਹਿ ਵੀ ਸਕਦੇ ਆ।
ਤੇ ਆਪਾਂ ਹੋਰ ਵੀ ਗੱਲ ਕਰਦੇ ਹਾਂ ਕਿ ਇਸ ਕੀ ਕਹਿਣਾ ਚਾਹੁੰਦੇ ਆ ਕਿ ਇੱਥੇ ਨੌਜਵਾਨ ਦੇਖੋ ਕਿੰਨਾ ਆਪ ਸਾਰੇ ਇਸ ਗੱਲ ਨਾਲ ਹਾਮੀ ਭਰਦੇ ਆ ਕਿ ਇੱਥੇ ਜਿਹੜੇ ਬਹੁਤ ਸਾਰੇ ਨੌਜਵਾਨ ਆਪਣਾ ਭਵਿੱਖ ਬਣਾ ਰਹੇ ਆ, ਤੇ ਕੀ ਕਹਿਣਾ ਚਾਹੁੰਦੇ ਇਸ ਅਖਾੜੇ ਬਾਰੇ?
ਅਖਾੜੇ ਬਾਰੇ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਵਧੀਆ ਆ ਜਿਹੜੇ ਨਿਆਣੇ ਇੱਥੇ ਆਉਂਦੇ ਆ, ਵੀ ਜੋ ਅੱਜ ਕੱਲ੍ਹ ਚੱਲ ਰਿਹਾ ਆ। ਪਹਿਲੀ ਤਾਂ ਗੱਲ ਸਭ ਤੋਂ ਵੱਡੀ ਤਾਂ ਇਹ ਹੈ, ਜਿਹੜਾ ਅਖਾੜੇ 'ਚ ਆ ਗਿਆ, ਚਲੋ ਨਸ਼ਿਆਂ ਤੋਂ ਬਚੂਗਾ, ਚੰਗੇ ਪਾਸੇ ਲੱਗੂਗਾ। ਬਾਕੀ ਉਹਨਾਂ ਦੀ ਮਿਹਨਤ ਦਾ ਫਲ ਤਾਂ ਉਹਨਾਂ ਨੂੰ ਮਿਲਣਾ ਆ। ਬਾਕੀ ਚਲੋ ਸਾਡੇ ਪਿੰਡ ਦਾ, ਨਗਰ ਦਾ, ਬਾਹਰਲੇ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਨਾਲ, ਤਾਂ ਉਹਦੇ ਕਰਕੇ ਸਾਨੂੰ ਇਹੀ ਆ ਵੀ ਨਿਆਣੇ ਅਗਾਂਹ ਨਾਂ ਬਣਾਉਣ ਆਪਣਾ, ਨਾਂ ਤਦੇ ਬਣਨਗੇ ਮਿਹਨਤ ਕਰਨਗੇ। ਚਲੋ ਕੋਚ ਆ, ਮਿਹਨਤ ਕਰਾਉਂਦਾ ਆ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਪੱਚੀਆਂ ਤੀਹਾਂ ਨਿਆਣਿਆਂ ਨੂੰ ਦੋ ਟਾਈਮ ਮਿਹਨਤ ਕਰਾਉਂਦਾ ਆ। ਤਾਂ ਉਹਦੇ ਨਾਲ ਪਿੰਡ ਦਾ ਵੀ ਨਾਂ ਉੱਚਾ ਹੁੰਦਾ ਤਾਂ ਨਿਆਣਿਆਂ ਦਾ ਵੀ ਨਾਂ ਬਣਦਾ ਆ।
ਪਿੰਡ ਦੇ ਐਨ ਆਰ ਆਈ ਤੇ ਛਿੰਝ ਕਮੇਟੀ ਇਸ ਅਖਾੜੇ ਦਾ ਪੂਰਾ ਸਹਿਯੋਗ ਕਰ ਰਹੀ ਹੈ। ਪਿੰਡ ਦੇ ਲੋਕਾਂ ਨੂੰ ਇਹਨਾਂ ਨੌਜਵਾਨਾਂ ਤੋਂ ਬਹੁਤ ਹੀ ਉਮੀਦਾਂ ਹਨ ਤੇ ਆਸ ਕਰਦੇ ਹਾਂ ਕਿ ਇਹ ਪਹਿਲਵਾਨ ਰੁਸਤਮੇ ਹਿੰਦ ਗਿਰਦਾਵਰ ਵਾਂਗ ਪਿੰਡ ਦਾ ਨਾਮ ਰੋਸ਼ਨ ਕਰਨਗੇ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।